ਹੋ ਗਈ ਚਾਲੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਇਹ ਵੀਡੀਓ ਇਹ ਵੀਡੀਓ ਗੁਰਦੁਆਰਾ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਸਥਾਨ ਬੁੰਗਾ ਮਾਈ ਭਾਗੋ ਜੀ ਦੇ ਅਸਥਾਨ ਦੀ ਵੀਡੀਓ ਬਣ ਰਹੀ ਹੈ। ਆਪ ਸਾਧ ਸੰਗਤ ਜੀ ਦਰਸ਼ਨ ਕਰੋ, ਸਾਧ ਸੰਗਤ ਜੀ ਦਰਸ਼ਨ ਕਰੋ। ਬਹੁਤ ਹੀ ਪਵਿੱਤਰ ਜਗ੍ਹਾ ਹੈ ਇਹ। ਸੱਚਖੰਡ ਦੇ ਵਿੱਚ ਬੈਕ ਸਾਈਡ ਹੈ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ, ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ, ਦਰਸ਼ਨ ਕਰੋ। ਆਓ ਵਾਹਿਗੁਰੂ ਜੀ, ਆਪ ਦਰਸ਼ਨ ਕਰੋ। ਇਹ ਅੰਦਰ ਦੀ ਸਾਈਡ ਹੈ। ਆਪਾਂ ਅੰਦਰਲੀ ਸਾਈਡ ਵੀਡੀਓ ਲੈ ਕੇ ਜਾ ਰਹੇ ਹਾਂ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਅੰਦਰਲੀ ਸਾਈਡ ਹੈ। ਇੱਥੇ ਹੀ ਮਾਈ ਭਾਗੋ ਜੀ ਦੇ ਜੀ ਦੀਆਂ ਰਫਲਾਂ, ਜੋ ਜਿਨ੍ਹਾਂ ਨਾਲ ਜੰਗ ਯੁੱਧ ਕਰਦੇ ਰਹੇ ਹਨ ਮਾਈ ਭਾਗੋ ਜੀ, ਇਹ ਰਫਲਾਂ ਉਹ ਪਈਆਂ ਹਨ ਇੱਥੇ। ਤੁਹਾਨੂੰ ਦਰਸ਼ਨ ਕਰਾਉਂਦੇ ਆ ਵੀਡੀਓ ਦੇ ਵਿੱਚ, ਆਪ ਦਰਸ਼ਨ ਕਰੋ ਜੀ। ਇਹ ਮਾਈ ਭਾਗੋ ਜੀ ਦੀਆਂ ਰਫਲਾਂ ਹਨ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਮਾਈ ਭਾਗੋ ਜੀ ਦੀਆਂ ਰਫਲਾਂ ਹਨ, ਜੋ ਕਿ ਜਿਨ੍ਹਾਂ ਨਾਲ ਮਾਈ ਭਾਗੋ ਜੀ ਨੇ ਬਹੁਤ ਹੀ ਵੱਡੇ ਵੱਡੇ ਜੰਗ ਕੀਤੇ ਹਨ। ਇਹ ਮਾਈ ਭਾਗੋ ਜੀ ਦੀਆਂ ਰਫਲਾਂ ਹਨ। ਆਪ ਦਰਸ਼ਨ ਕਰੋ। ਇਹ ਮਾਈ ਭਾਗੋ ਜੀ ਦੀਆਂ ਰਫਲਾਂ ਹਨ। ਆਪ ਦਰਸ਼ਨ ਕਰੋ ਵਾਹਿਗੁਰੂ ਜੀ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ। ਇਹ ਮਾਈ ਭਾਗੋ ਜੀ ਦਾ ਅਸਥਾਨ ਹੈ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦਾ ਵੀ ਅਸਥਾਨ ਹੈ। ਇੱਥੇ ਇਹਨਾਂ ਦੇ ਅੰਤ ਸੰਸਕਾਰ ਹੋਏ ਹਨ। ਇਹ ਉਹ ਜਗ੍ਹਾ ਹੈ ਜੀ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਡੀਓ ਚੰਗੀ ਲੱਗੇ ਤਾਂ ਜ਼ਰੂਰ ਲਾਇਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਨੂੰ ਹੋਰ ਵੀ ਵਧੀਆ ਵਧੀਆ ਇਤਿਹਾਸਕ ਵੀਡੀਓ ਪਾਇਆ ਕਰ ਪਾਇਆ ਕਰਾਂਗੇ। ਆਪ ਸ਼ੇਅਰ ਲਾਇਕ ਜ਼ਰੂਰ ਕਰੋ ਸਾਧ ਸੰਗਤ ਜੀ, ਸ਼ੇਅਰ ਲਾਇਕ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।